ਅੱਜ ਸੰਗਰੂਰ ਦਾ ਇਲਾਕਾ ਇਸ ਗੱਲ ਦੀ ਗਵਾਹੀ ਦਿੰਦਾ ਹੈ ਔਰ ਤੁਸੀਂ ਸਾਰੇ ਵੀ ਜਿਹੜੇ ਲੋਕ ਮੇਰੇ ਖਿਲਾਫ ਟਿੱਪਣੀ ਕਰਦੇ ਆ, ਉਹ ਇਹ ਜਾ ਕੇ ਦੇਖਣ ਕਿ ਸੰਗਰੂਰ 'ਚ ਕੀ ਕੀਤਾ ਹੈ। ਉਹਨਾਂ ਦਾ ਵੀ ਰਾਜਨੀਤਿਕ ਜੀਵਨ ਪਹਿਲਾਂ ਅੱਡ ਅੱਡ ਜਗ੍ਹਾ ਤੇ ਰਿਹਾ ਹੈ ਤੇ ਉਹ ਦੱਸਣ ਕਿ ਉਹਨਾਂ ਨੇ ਆਪਣੇ ਇੰਨੇ ਬੜੇ ਰਾਜਨੀਤਿਕ ਜੀਵਨ ਦੇ ਵਿੱਚ ਸੂਬੇ ਵਾਸਤੇ ਜਾਂ ਇਲਾਕੇ ਵਾਸਤੇ ਜਾਂ ਆਪਣੇ ਲੋਕਾਂ ਵਾਸਤੇ ਐਸਾ ਕੁਝ ਕੀਤਾ ਹੈ ਜਿਹੜਾ ਅੱਜ ਉਹ ਆ ਕੇ ਇਸ ਚੋਣ ਦੇ ਵਿੱਚ ਦਰਸਾ ਸਕਦੇ ਆ।
ਸ਼੍ਰੀ ਅਨੰਦਪੁਰ ਸਾਹਿਬ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਵਿਜੇ ਇੰਦਰ ਸਿੰਗਲਾ ਨੇ ਭਰੇ ਆਪਣੇ ਨਾਮਜ਼ਦਗੀ ਪੇਪਰ। ਤੁਹਾਨੂੰ ਦੱਸਦੇ ਕਿ ਅੱਜ ਵਿਜੇ ਇੰਦਰ ਸਿੰਗਲਾ ਦੇ ਵੱਲੋਂ ਰੋਪੜ ਦੇ ਵਿੱਚ ਆਪਣੇ ਨਾਮਜ਼ਦਗੀ ਪੇਪਰ ਦਾਖਲ ਕਰ ਦਿੱਤੇ ਨੇ ਤੇ ਨਾਮਜ਼ਦਗੀ ਭਰਨ ਤੋਂ ਪਹਿਲਾਂ ਉਹਨਾਂ ਦੇ ਵੱਲੋਂ ਰੋਪੜ ਸ਼ਹਿਰ ਦੇ ਵਿੱਚ ਇੱਕ ਵੱਡਾ ਰੋਡ ਸ਼ੋਅ ਵੀ ਕੱਢਿਆ ਗਿਆ, ਜਿਸ ਦੇ ਵਿੱਚ ਰਾਜਾ ਵੜਿੰਗ, ਬਾਪੂ ਬਲਕੌਰ ਸਿੰਘ, ਬਰਿੰਦਰ ਸਿੰਘ ਢਿੱਲੋਂ, ਬਲਵੀਰ ਸਿੰਘ, ਹੋਰ ਕਈ ਵੱਡੇ ਆਗੂ ਪਹੁੰਚੇ ਹੋਏ ਸੀ, ਜਿੱਥੇ ਉਹਨਾਂ ਦੇ ਵੱਲੋਂ ਆਪਣਾ ਸ਼ਕਤੀ ਪ੍ਰਦਰਸ਼ਨ ਕੀਤਾ ਗਿਆ ਤੇ ਉੱਥੇ ਕਾਂਗਰਸ ਪਾਰਟੀ ਦੇ ਹਜ਼ਾਰਾਂ ਵਰਕਰ ਵੀ ਪਹੁੰਚੇ ਹੋਏ ਸੀ ਇਸ ਰੋਡ ਸ਼ੋਅ ਦੇ ਵਿੱਚ ਹਿੱਸਾ ਲੈਣ ਦੇ ਲਈ। ਤੇ ਰੋਡ ਸ਼ੋਅ ਖਤਮ ਹੋਣ ਤੋਂ ਬਾਅਦ ਉਹ ਸਿੱਧਾ ਡੀਸੀ ਦਫ਼ਤਰ ਪਹੁੰਚੇ, ਜਿੱਥੇ ਉਹਨਾਂ ਦੇ ਵੱਲੋਂ ਆਪਣੇ ਨਾਮਜ਼ਦਗੀ ਪੇਪਰ ਦਾਖਲ ਕਰ ਦਿੱਤੇ ਨੇ। ਤੇ ਨਾਮਜ਼ਦਗੀ ਪੇਪਰ ਦਾਖਲ ਕਰਨ ਤੋਂ ਬਾਅਦ ਵਿਜੇ ਇੰਦਰ ਸਿੰਗਲਾ ਨੇ ਮੀਡੀਆ ਨਾਲ ਵੀ ਗੱਲਬਾਤ ਕੀਤੀ ਤੇ ਉਹਨਾਂ ਨੇ ਕਿਹਾ ਕਿ ਕਾਂਗਰਸ ਪਾਰਟੀ ਸ਼੍ਰੀ ਅਨੰਦਪੁਰ ਸਾਹਿਬ ਤੋਂ ਵੱਡੀ ਜਿੱਤ ਹਾਸਲ ਕਰੇਗੀ ਤੇ ਸੈਂਟਰ ਦੇ ਵਿੱਚ ਵੀ ਇਸ ਵਾਰ ਕਾਂਗਰਸ ਦੀ ਸਰਕਾਰ ਬਣੇਗੀ।
ਗੱਲ ਇਹ ਹੈ ਕਿ ਮੈਂ ਕੋਈ ਬੰਦਾ, ਕੋਈ ਵਿਰੋਧੀ ਪਾਰਟੀ ਦਾ ਲੀਡਰ, ਕੋਈ ਕੈਂਡੀਡੇਟ, ਕੋਈ ਉਹਨਾਂ ਦਾ ਅਹੁਦੇਦਾਰ ਮੇਰੇ ਬਾਰੇ ਕੁਝ ਕਹਿੰਦਾ, ਉਹਦੀ ਆਪਣੀ ਸੋਚ ਹੈ। ਮੇਰੀ ਸੋਚ ਆਪਣੇ ਸੂਬੇ ਦੀ, ਆਪਣੇ ਇਲਾਕੇ ਦੀ ਸੇਵਾ ਕਰਨਾ ਰਿਹਾ ਹੈ। ਪਹਿਲਾਂ ਮੈਨੂੰ ਪਾਰਟੀ ਨੇ ਤੇ ਲੋਕਾਂ ਨੇ ਸੰਗਰੂਰ 'ਚ ਪਿਆਰ ਦਿੱਤਾ ਸੀ। ਮੈਂ ਬਾਰਾਂ ਤੇਰਾਂ ਸਾਲ ਸੰਗਰੂਰ ਦੇ ਵਿੱਚ ਕੰਮ ਕੀਤਾ ਹੈ, ਆਪਣੇ ਇਲਾਕੇ ਦੀ ਸੇਵਾ ਕੀਤੀ ਹੈ, ਸੱਚੀ ਤੇ ਸੁੱਚੀ ਕੀਤੀ ਹੈ। ਅੱਜ ਸੰਗਰੂਰ ਦਾ ਇਲਾਕਾ ਇਸ ਗੱਲ ਦੀ ਗਵਾਹੀ ਦਿੰਦਾ ਹੈ ਔਰ ਤੁਸੀਂ ਸਾਰੇ ਵੀ ਜਿਹੜੇ ਲੋਕ ਮੇਰੇ ਖਿਲਾਫ ਟਿੱਪਣੀ ਕਰਦੇ ਆ, ਉਹ ਇਹ ਜਾ ਕੇ ਦੇਖਣ ਕਿ ਸੰਗਰੂਰ 'ਚ ਕੀ ਕੀਤਾ ਹੈ। ਉਹਨਾਂ ਦਾ ਵੀ ਰਾਜਨੀਤਿਕ ਜੀਵਨ ਪਹਿਲਾਂ ਅੱਡ ਅੱਡ ਜਗ੍ਹਾ ਤੇ ਰਿਹਾ ਹੈ ਤੇ ਉਹ ਦੱਸਣ ਕਿ ਉਹਨਾਂ ਨੇ ਆਪਣੇ ਇੰਨੇ ਬੜੇ ਰਾਜਨੀਤਿਕ ਜੀਵਨ ਦੇ ਵਿੱਚ ਸੂਬੇ ਵਾਸਤੇ ਜਾਂ ਇਲਾਕੇ ਵਾਸਤੇ ਜਾਂ ਆਪਣੇ ਲੋਕਾਂ ਵਾਸਤੇ ਐਸਾ ਕੁਝ ਕੀਤਾ ਹੈ ਜਿਹੜਾ ਅੱਜ ਉਹ ਆ ਕੇ ਇਸ ਚੋਣ ਦੇ ਵਿੱਚ ਦਰਸਾ ਸਕਦੇ ਆ। ਬੇਤੁਕੀਆਂ ਗੱਲਾਂ ਦਾ ਇਲਜ਼ਾਮ ਲਾਉਣ ਦਾ ਕਿਸੇ ਦੇ ਉੱਪਰ ਕੋਈ ਫਾਇਦਾ ਨਹੀਂ। ਅੱਜ ਲੋਕ ਚਾਹੁੰਦੇ ਆ ਕਿ ਸਾਨੂੰ ਐਸਾ ਬੰਦਾ ਚਾਹੀਦਾ ਹੈ ਜਿਹੜਾ ਸਾਡੇ ਇਲਾਕੇ ਦੀ ਆਵਾਜ਼ ਨੂੰ ਚੰਗੇ ਤਰੀਕੇ ਨਾਲ ਪਾਰਲੀਮੈਂਟ 'ਚ ਚੱਕ ਸਕਦਾ ਹੈ, ਉਹ ਗਵਰਨਮੈਂਟ ਆਫ ਇੰਡੀਆ the functioning ਨੂੰ ਸਮਝਦਾ ਹੋਵੇ, ਉਹ ਪਾਰਲੀਮੈਂਟ ਦੇ ਵਿੱਚ ਕਿਸ ਤਰੀਕੇ ਨਾਲ ਬਜਟ ਐਲੋਕੇਸ਼ਨਸ ਹੁੰਦੀ ਹੈ ਉਹਨੂੰ ਸਮਝਦਾ ਹੋਵੇ ਤੇ ਸਾਡੇ ਇਲਾਕੇ ਦੀ ਡਿਵੈਲਪਮੈਂਟ ਕਰੇ। This is what people want. ਲੋਕ ਇਸ ਗੱਲ ਦੇ ਉੱਪਰ ਨਹੀਂ ਹੈ ਕਿ ਆਪੋਜੀਸ਼ਨ ਵਾਲੇ ਮੇਰੇ ਖਿਲਾਫ ਕੀ ਮੁੱਦਾ ਚੱਕਦੇ ਆ, ਉਹ that is there. ਉਹਨਾਂ ਕੋਲੇ ਕੁਝ ਕਹਿਣ ਨੂੰ ਨਹੀਂ ਹੈ। I have so much to say because I have done. ਮੈਂ ਕੰਮ ਕਰਦਾ, ਮੈਂ ਕੰਮ ਕਰਨ ਵਾਲਾ ਬੰਦਾ ਤੇ ਮੈਂ ਕੰਮ ਕੀਤਾ ਹੈ, ਤੇ ਜੇ ਮੈਂ ਕੰਮ ਕੀਤਾ ਤੇ ਮੇਰਾ ਕੰਮ ਬੋਲਦਾ ਹੈ, ਤੇ ਇਸ ਕਰਕੇ ਮੈਂ ਕੌਨਫੀਡੈਂਸ ਨਾਲ ਗੱਲ ਕਰ ਰਿਹਾ।
ਟਾਰਗੇਟ ਦੇ ਉੱਤੇ ਕੀ ਹੁਣ ਰਹੂਗਾ, ਆਮ ਆਦਮੀ ਪਾਰਟੀ ਜਾਂ ਸੈਂਟਰ ਦੀ ਬੀਜੇਪੀ?
ਮੈਂ ਇੱਕ- ਦੇਖੋ, ਗੱਲ ਇਹ ਹੈ ਕਿ ਦੋਨੋਂ ਪਾਰਟੀਆਂ ਦੀ ਅੱਡ ਅੱਡ ਜਗ੍ਹਾ ਦੇ ਉੱਪਰ ਅਗਰ ਆਪਾਂ ਗੱਲ ਕਰੀਏ ਤਾਂ ਉਹਨਾਂ ਦਾ ਸੇਮ ਥਾਟ ਪ੍ਰੋਸੈਸ ਰਿਹਾ ਹੈ ਤੇ ਅੱਜ ਲੋਕ ਦੱਸਣਗੇ ਕਿ ਕਿਹੜੀ ਪਾਰਟੀ ਨੂੰ ਅੱਜ ਪਾਰਟੀ ਨੂੰ ਇਸ ਪੰਜਾਬ ਦੇ ਵਿੱਚ ਤਾਕਤ ਦੇਣੀ ਹੈ। ਪੰਜਾਬ ਇੱਕ ਸੈਂਸਿਟਿਵ ਸੂਬਾ ਹੈ, ਇਹ ਬਾਰਡਰ ਦਾ ਇਲਾਕਾ ਹੈ, ਇਹ ਦੂਜੇ ਸੂਬਿਆਂ ਵਰਗਾ ਸੂਬਾ ਨਹੀਂ ਹੈ। ਇਹਦੇ ਨਾਲ ਅਸੀਂ ਖਿਲਵਾੜ ਨਹੀਂ ਕਰ ਸਕਦੇ। You have to always treat Punjab in a different fashion.
ਖਿਲਵਾੜ ਹੋਇਆ?
ਹਾਂਜੀ।
ਖਿਲਵਾੜ ਹੋਇਆ ਬਾਰਡਰ ਬਾਰਡਰ ਸਟੇਟ ਦੇ ਨਾਲ ਜਿਹੜਾ ਹੁਣ ਮੌਜੂਦਾ ਸਮੇਂ ਦੇ ਵਿੱਚ?
ਨਹੀਂ ਨਹੀਂ ਮੈਂ ਨਹੀਂ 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 ਮੈਂ ਇਹ ਕਹਿ ਰਿਹਾ ਕਿ ਇਹ ਇੱਕ ਸੈਂਸਿਟਿਵ ਸਟੇਟ ਹੈ। ਬਾਰਡਰ ਪੰਜਾਬ ਦੇ ਵਿੱਚ ਕਦੇ ਤੁਸੀਂ ਕਾਨੂੰਨ ਅਵਸਥਾ ਨੂੰ ਤੇ ਅਮਨ ਸ਼ਾਂਤੀ ਨੂੰ ਕਦੇ ਕਮਜ਼ੋਰ ਨਹੀਂ ਕਰ ਸਕਦੇ, because Punjab ਨੇ ਪਹਿਲਾਂ ਵੀ ਬਹੁਤ ਸੰਤਾਪ ਭੋਗਿਆ ਤੇ ਪੰਜਾਬ ਦੇ ਲੋਕਾਂ ਦੀ ਟੰਗਾਂ 'ਚ ਹੁਣ ਉਹ ਤਾਕਤ ਨਹੀਂ ਰਹੀ। ਮਸਾਂ ਖੜਾ ਹੋਇਆ ਪੰਜਾਬ ਦੁਬਾਰਾ ਤੇ ਅੱਜ law and order Har responsibility of the government ਚੰਗੇ ਤਰੀਕੇ ਨਾਲ ਪੂਰੀ ਹੋਵੇ। ਉਰੇ ਕੋਈ ਚੀਜ਼ਾਂ ਦੀ ਐਸੀ ਗੱਲ ਨਾ ਹੋਵੇ ਜਿਹਦੇ ਨਾਲ ਪੰਜਾਬ ਕਮਜ਼ੋਰ ਹੋਵੇ। ਪੰਜਾਬ ਨੂੰ ਡਿਵੈਲਪ ਕਰਨ ਵਾਸਤੇ ਫੋਕਸ ਏਰੀਆ ਕਰਕੇ ਸਾਨੂੰ ਕੰਮ ਕਰਨਾ ਚਾਹੀਦਾ ਹੈ ਔਰ ਅਗਰ ਆਪਾਂ ਕਰਾਂਗੇ ਤਾਂ ਪੰਜਾਬ ਉੱਪਰ ਜਾਊਗਾ, ਪੰਜਾਬ ਦੇ ਬੱਚੇ ਉੱਪਰ ਜਾਣਗੇ ਤੇ ਬਹੁਤ ਸਾਰੀ ਜਨਤਾ ਜਿਹੜੀ ਅੱਜ ਬਾਹਰ ਜਾਂਦੀ ਹੈ, ਜੇ ਉਹਨਾਂ ਨੂੰ ਉਰੇ ਫਿਊਚਰ ਦਿਖੂਗਾ ਤਾਂ ਉਰੇ ਰਹਿਣਗੇ।